ਬਈ ਜਿਵੇਂ ਹੁਣ ਪੰਜਾਬ ਦੇ ਵਿੱਚ ਅੱਜ ਕੱਲ੍ਹ ਹੜ੍ਹ ਆਏ ਹੋਏ ਆ ਹੈ ਨਾ, ਅਤੇ ਉਹਨਾਂ ਦੇ ਵਿੱਚ ਆਹ ਚੀਜ਼ਾਂ ਆਪਣੇ ਕਾਰਗਰ ਹੋ ਸਕਦੀਆਂ। ਜਿਵੇਂ ਇਹ ਕਿਸ਼ਤੀ ਬਣਾਈ ਆ, ਬੋਟ ਬਣਾਈ ਆ ਇਹ, ਅਤੇ ਇਹਦੇ ਉੱਪਰ ਸਮਾਨ ਲਿਜਾ ਸਕਦੇ ਹਾਂ ਆਪਾਂ ਵੀ, ਕਿਉਂਕਿ ਇਹ ਜ਼ਿਆਦਾ ਖਰਚਾ ਨਹੀਂ ਆਉਂਦਾ ਇਹਨੂੰ ਬਣਾਉਣ 'ਤੇ। ਬਾਂਸ ਅਤੇ ਪਾਈਪਾਂ ਤੋਂ ਬਣਾਈ ਗਈ ਹੈ ਇਹ। ਹਲਕੀ ਹੋ ਹੋ ਸਕਦੀ ਹੈ ਪਰ ਮਜ਼ਬੂਤ ਆ, ਕਿਉਂਕਿ ਬਾਂਸ ਮਜ਼ਬੂਤ ਹੁੰਦੇ ਆ। ਇਹ ਦੇਖੋ ਕਿਹੜੇ ਤਰੀਕੇ ਨਾਲ ਇਹ ਬਣਾ ਰਹੇ ਆ। ਅਤੇ ਜਿਵੇਂ ਹੁਣ ਰਾਸ਼ਨ ਪਹੁੰਚਾਉਣ 'ਚ ਬਹੁਤ ਦਿੱਕਤ ਆ ਰਹੀ ਹੈ, ਜਿਹੜੀਆਂ ਛੋਟੀਆਂ ਕਿਸ਼ਤੀਆਂ ਉਹ ਪਲਟ ਜਾਂਦੀਆਂ ਅਤੇ ਜਾਂ ਉਹਨਾਂ ਦੇ ਵਿੱਚ ਜ਼ਿਆਦਾ ਰਾਸ਼ਨ, ਜ਼ਿਆਦਾ ਭਾਰ ਨਹੀਂ ਲਿਜਾ ਸਕਦੇ ਆਪਾਂ। ਅਤੇ ਇਹ ਥੋੜ੍ਹੀ ਵੱਡੀ ਹੋਣ ਕਰਕੇ ਇਹਦੇ ਵਿੱਚ ਗੱਟੇ ਜਿਹੜੇ ਫੀਡ ਦੇ ਜਾਂ ਹੋਰ ਵੀ ਲਿਜਾ ਸਕਦੇ ਹਾਂ, ਕਿਉਂਕਿ ਆਪਾਂ ਨੂੰ ਦੇਖਣ ਦੇ ਵਿੱਚ ਹੀ ਲੱਗਦਾ ਵੀ ਇਹ ਮਜ਼ਬੂਤ ਹੋ ਸਕਦੀ ਹੈ। ਆਪਾਂ ਇਸ ਤੋਂ ਵੀ ਵੱਧ ਮਜ਼ਬੂਤ ਬਣਾ ਸਕਦੇ ਹਾਂ ਇਹਨੂੰ, ਕਿਉਂਕਿ ਇਹਨਾਂ ਨੇ ਤਾਂ ਸਿਰਫ ਇਹ ਦਿਖਾਇਆ ਵੀ ਇੱਦਾਂ ਬਣਦੀ ਹੈ, ਅਤੇ ਨਹੀਂ ਆਪਾਂ ਤਾਂ ਹੋਰ ਵੀ ਮਜ਼ਬੂਤ ਬਣਾ ਸਕਦੇ ਹਾਂ ਆਪਦੇ ਮੁਤਾਬਕ। ਜਿਵੇਂ ਆਪਾਂ ਜਿਹੋ ਜਿਹਾ ਵਜ਼ਨ ਵੀ ਆਪਾਂ ਲਿਜਾਣਾ ਹੋਊਗਾ ਤਾਂ ਉਸ ਦੇ ਮੁਤਾਬਕ ਆਪਾਂ ਬਣਾ ਸਕਦੇ ਹਾਂ। ਅਤੇ ਇਹਨਾਂ ਨੇ ਬਣਾਈ ਵੀ ਪਾਣੀ ਦੇ ਉੱਪਰ ਹੀ ਹੈ, ਜਿਵੇਂ ਵਿੱਚ ਬੈਠ ਕੇ ਹੀ ਬਣਾਈ ਹੈ। ਅਤੇ ਦੇਖੋ ਪੌੜੀਆਂ ਵਗੈਰਾ ਸਾਰਾ ਕੁਛ ਉਵੇਂ ਹੀ ਬਣਾਉਣਾ ਬਾਈ ਇਹਨਾਂ ਨੇ। ਅਤੇ ਥੱਲੇ ਇਹਨਾਂ ਨੇ ਡਰੰਮ ਫਿੱਟ ਕਰੇ ਹੋਏ ਆ, ਜਿਹੜੇ ਵੀ ਮਤਲਬ ਡਰੰਮ ਖਾਲੀ ਹੁੰਦੇ ਉਹ। ਇਹ ਦੇਖੋ, ਬਾਕੀ ਦੇਖਦੇ ਹਾਂ ਕਿਵੇਂ ਬਣਾਉਂਦੇ ਆ, ਕਿਵੇਂ ਚੱਲਦੀ ਆ ਇਹ। ਅਤੇ ਹੁਣ ਤੱਕਰ ਇਹਨਾਂ ਨੇ ਕਾਫੀ ਹੱਦ ਤੱਕ ਬਣਾ ਤੀ, ਤੁਹਾਨੂੰ ਦੇਖ ਹੀ ਰਹੀ ਹੈ। ਬਹੁਤ ਹੀ ਖੂਬਸੂਰਤ ਬੋਟ ਬਣਾਉਣੀ ਆ ਇਹ ਇਹਨਾਂ ਨੇ, ਦੇਖਣ 'ਚ ਵੀ ਵਧੀਆ ਲੱਗੂਗੀ ਅਤੇ ਬਾਕੀ ਮਜ਼ਬੂਤ ਵੀ ਹੈ। ਬਾਂਸ ਤੋਂ ਬਣੀ ਹੋਣ ਕਰਕੇ ਬਾਂਸ ਨਾ ਇਹ ਛੇਤੀ ਗਲੇ ਬਾਂਸ, ਅਤੇ ਬਾਕੀ ਮਜ਼ਬੂਤ ਵੀ ਹੁੰਦਾ। ਇਹ ਜਿਹੜੇ ਇਹ ਬਣਾ ਰਹੇ ਆ, ਇਹਨਾਂ ਦਾ ਮਕਸਦ ਕੁਛ ਹੋਰ ਆ ਦੋਸਤੋ। ਇਹ ਆਪਾਂ ਇਹਨਾਂ ਤੋਂ ਆਈਡੀਆ ਲੈ ਕੇ ਜੇ ਬਣਾਉਣੀ ਹੋਵੇ ਤਾਂ ਆਪਾਂ ਸਿਰਫ ਆਪਾਂ ਇਹ ਕੋਸ਼ਿਸ਼ ਕਰਦੇ ਹਾਂ ਵੀ ਆਪਣਾ ਜਿਹੜੇ ਹੁਣ ਵੀਰ ਕਿਸਾਨਾਂ ਕੋਲੇ ਜਿਹੜੇ ਵੀ ਫਸਲਾਂ ਮਰੀਆਂ, ਉਹਨਾਂ ਦੇ ਉਹਨਾਂ ਤੱਕ ਰਾਸ਼ਨ ਵਗੈਰਾ ਜਾਂ ਹੋਰ ਸਮੱਗਰੀ ਪਹੁੰਚ ਸਕੇ। ਇਹ ਦੇਖੋ, ਇਹਨਾਂ ਦਾ ਮਕਸਦ ਹੁੰਦਾ ਵੀ ਘੁੰਮਣਾ, ਇੰਜੋਏ ਕਰਨਾ ਬੋਟ ਬਣਾ ਕੇ। ਅਤੇ ਦੇਖੋ ਪੂਰੀ ਮਿਹਨਤ ਕਰੀ ਜਾਂਦੇ ਆ, ਲੱਗੇ ਪਏ ਆ। ਇਹ ਲੋਕ ਆ ਨਾ ਜਿਹੜੇ ਮਤਲਬ ਇਹ ਇਹਨਾਂ ਚੀਜ਼ਾਂ ਤੋਂ ਹੀ ਚੀ ਵਧੀਆ ਘੈਂਟ ਘੈਂਟ ਚੀਜ਼ਾਂ ਬਣਾ ਦਿੰਦੇ ਆ। ਆਪਾਂ ਹੋਰ ਵੀ ਵੀਡੀਓ ਬਹੁਤ ਦੇਖੀਆਂ ਵੀ ਜਿਹੜੀਆਂ ਆਪਾਂ ਅਸੰਭਵ ਲੱਗਦੀਆਂ ਚੀਜ਼ਾਂ ਉਹ ਇਹ ਕਰਕੇ ਦਿਖਾ ਦਿੰਦੇ ਆ। ਬਾਂਸ ਤੋਂ ਜ਼ਿਆਦਾ, ਬਾਂਸ ਦੀ ਵਰਤੋਂ ਜ਼ਿਆਦਾ ਕਰਦੇ ਆ ਇਹ। ਅਤੇ ਇਹ ਦੇਖੋ ਯਾਰ, ਕਮਾਲ ਆ, ਬਹੁਤ ਹੀ ਖੂਬਸੂਰਤ ਇਹਨਾਂ ਨੇ ਬੋਟ ਬਣਾਉਣੀ ਹੈ। ਇਹ ਦੇਖਣ ਦੇ ਵਿੱਚ ਹੀ ਬਹੁਤ ਖੂਬਸੂਰਤ ਲੱਗਦੀ ਹੈ। ਵਾਹ ਜੀ ਵਾਹ।
ਪੌੜੀਆਂ ਹੀ ਬਹੁਤ ਸੋਹਣੀਆਂ ਲੱਗਦੀਆਂ। ਦੇਖੋ ਉੱਪਰਲੀ ਮੰਜ਼ਿਲ, ਜਿੱਦਾਂ ਉੱਪਰ ਵੀ ਬੰਦਾ ਬੈਠ ਸਕੇ, ਉੱਥੇ ਵੀ ਪੌੜੀਆਂ ਚੜ੍ਹਾਤੀਆਂ ਇਹਨਾਂ ਨੇ। ਕਿਆ ਬਾਤ ਹੈ ਯਾਰ। ਇਹ ਚੀਜ਼ ਨੂੰ ਆਪਾਂ ਹੋਰ ਵੀ ਮਜ਼ਬੂਤ ਬਣਾ ਸਕਦੇ ਹਾਂ। ਇਹਨਾਂ ਨੇ ਥੋੜ੍ਹਾ ਜੁਗਾੜ ਜਿਹਾ ਬਣਾਇਆ, ਬਸ ਤਕਰੀਬਨ ਬਣ ਕੇ ਤਿਆਰ ਆ ਬਾਈ। ਇਹਨਾਂ ਚੀਜ਼ਾਂ ਤੋਂ ਆਈਡੀਆ ਲੈਣ ਦੀ ਲੋੜ ਆ ਦੋਸਤੋ। ਇਹ ਦੇਖੋ ਬਣ ਗਈ।